ਹਾਂਜੀ, ਕਿਵੇਂ ਨੇ ਮੇਰੇ ਜਿਗਰ ਦੇ ਟੋਟੇ, ਠੀਕ ਹੋ? ਚਲੋ ਚੱਲਦੇ ਹਾਂ ਹੁਣ ਪਟਿਆਲੇ ਨੂੰ, ਜੁੜੇ ਰਹੋ। ਹਾਂਜੀ ਮਿੱਤਰੋ, ਕਿਵੇਂ ਹੋ? ਚਾਹ ਪੀ ਰਹੇ ਹਾਂ, ਚਾਹ ਪੀ ਕੇ ਚੱਲਦੇ ਹਾਂ ਫਿਰ ਸ਼ਹਿਰ ਨੂੰ। ਪਟਿਆਲੇ ਜਾਵਾਂਗੇ ਯਾਰ, ਬਹੁਤ ਦਿਨ ਹੋ ਗਏ ਪਟਿਆਲੇ ਗਏ ਨੂੰ। ਪਟਿਆਲੇ ਵਾਲੇ ਵੀ ਕਹੀ ਜਾਂਦੇ ਨੇ ਚਾਚੇ ਆਉਂਦਾ ਨਹੀਂ, ਆਉਂਦਾ ਨਹੀਂ। ਚਲੋ ਅੱਜ ਪੰਜ ਸੱਤ ਮਿੰਟ ਦਾ ਹੀ ਵਲੌਗ ਹੋਊਗਾ, ਚੱਲ ਅੱਜ ਅੱਜ ਪਾ ਦਿੰਦੇ ਆ। ਅੱਜ ਵਲੌਗ ਪਾ ਕੇ ਫੇਰ ਨਹੀਂ ਯਾਰ ਮੈਂ ਤਿੰਨ ਦਿਨ ਪਾਉਣਾ ਭਤੀਜਿਓ, ਫਿਰ ਹਫ਼ਤੇ 'ਚ ਤਿੰਨ ਵਲੌਗ ਹੀ ਪਾਇਆ ਕਰਾਂਗੇ ਜਾਂ ਦੋ ਪਾਇਆ ਕਰਾਂਗੇ ਵੀਹ ਵੀਹ ਮਿੰਟ ਦੇ, ਦੋ ਦੋ ਤਿੰਨ ਤਿੰਨ ਦਿਨ ਦਾ ਇਕੱਠਾ ਪਾ ਲਿਆ ਕਰਾਂਗੇ, ਕਿਉਂਕਿ ਤੁਸੀਂ ਰਿਸਪੌਂਸ ਘੱਟ ਦਿੰਦੇ ਹੋ, ਦੇਖਦੇ ਘੱਟ ਹੋ, ਉਸ ਕਰਕੇ। ਬਾਕੀ ਤੁਹਾਨੂੰ ਲੱਭ ਜੂਗਾ, ਰਾਜੀ ਖੁਸ਼ੀ ਹੱਸਦੇ ਵਸਦੇ ਰਹੋ। ਉਹ ਟੇਢਾ ਜਿਹਾ ਕਰਕੇ ਟਿੰਮੀ ਦਿਖਾ ਦੇ ਕੀ ਕਰਦੀ ਆ। ਆ ਟਿੰਮੀ ਪਈ ਆ ਆਰਾਮ ਨਾਲ, ਹੈਂ। ਇਹਦੀ ਵੀ ਅੱਜ ਫੀਡ ਫੂਡ ਲੈ ਕੇ ਆਉਂਗਾ। ਇੱਧਰ ਘੁਮਾ ਦੇ ਮੇਰੇ ਕੰਨੀ, ਦੇਖਦੇ ਆ। ਚਲੋ ਓਕੇ, ਚੱਲਦੇ ਆ। ਹਾਂਜੀ, ਆ ਗਏ ਆਪਾਂ ਪਟਿਆਲੇ ਮੱਥਾ ਟੇਕ। ਹੋਰ ਦੱਸੋ ਮੇਰੇ ਜਿਗਰ ਦੇ ਟੋਟਿਓ, ਠੀਕ ਹੋ ਯਾਰ ਸਾਰੇ ਤੁਸੀਂ? ਲੱਭ ਜੂਗਾ। ਹਾਂਜੀ, ਚੱਲਦੇ ਆਂ ਜੀ ਹੁਣ ਸ਼ਹਿਰ ਵੱਲ ਨੂੰ। ਹਾਂਜੀ, ਮੱਥਾ ਟੇਕ ਲਿਆ ਜੀ ਆਪਾਂ, ਹੁਣ ਚੱਲਦੇ ਆਂ ਬਾਈ ਨੰਬਰ ਸਾਈਡ ਤੇ। ਨੌਜਵਾਨੋ, ਜਿਹੜੇ ਵੀ ਤੁਸੀਂ ਧਰਮ ਨੂੰ ਮੰਨਦੇ ਹੋ, ਮੱਥਾ ਜ਼ਰੂਰ ਟੇਕਿਆ ਕਰੋ ਯਾਰ, ਮੁੰਡੇ ਤੇ ਕੁੜੀਓ। ਹਾਂਜੀ ਮਿੱਤਰ ਪਿਆਰਿਓ, ਪਹੁੰਚ ਗਏ ਆਪਾਂ ਪਟਿਆਲੇ ਬਾਈ ਨੰਬਰ ਫਾਟਕ। ਹਾਂਜੀ ਮਿੱਤਰ ਪਿਆਰਿਓ, ਪਟਿਆਲੇ ਖੜਾ ਹੈਗਾ ਏ ਤੇ ਹੁਣ ਖਾਣ ਪੀਣ ਵਾਲਾ ਸਮਾਨ ਫੜ ਕੇ ਚੱਲਾਂਗੇ ਆਪਾਂ ਪਿੰਡ ਨੂੰ। ਭਤੀਜੀ ਕਹਿੰਦੀ ਚਾਚੇ ਚਾਹ ਪੀ ਲਾ, ਮੈਂ ਕਿਹਾ ਨਹੀਂ। ਆ ਭਤੀਜੀ ਨੇ ਫਿਰ ਪੇੜਾ ਦੇਤਾ, ਮੈਂ ਚੱਲ ਪੇੜਾ ਤਾਂ ਖਾ ਲੈਂਦੇ ਆ, ਕਿਉਂਕਿ ਮੈਂ ਵੀ ਅੱਜ ਪਟਿਆਲੇ ਯਾਰ ਇੱਧਰ ਖਾਸੇ ਦਿਨਾਂ ਬਾਅਦ ਖੜੇ ਆ ਆ ਕੇ, ਮੇਰਾ ਵੀ ਜੀ ਨਹੀਂ ਲੱਗਦਾ ਸੀ ਪਟਿਆਲੇ ਬਿਨਾਂ ਯਾਰ। ਉਧਰ ਨਹੀਂ ਮੇਰੇ ਤੋਂ ਜਾਇਆ ਗਿਆ ਬਾਈ ਨੰਬਰ ਸਾਈਡ, ਬਾਈ ਨੰਬਰ ਸਾਈਡ ਹੁਣ ਪਰਸੋਂ ਨੂੰ ਦੇਖਾਂਗੇ ਨਾ, ਸੌਰੀ ਮੰਡੇ ਨੂੰ ਤਾਂ ਚੰਡੀਗੜ੍ਹ ਮੈਨੂੰ ਲੱਗਦਾ ਜਾਣਾ ਪਊਗਾ, ਮੰਗਲਵਾਰ ਮੰਗਲਵਾਰ ਟਰਾਈ ਕਰਾਂਗੇ। ਹੋਰ ਦੱਸੋ ਗੱਲਬਾਤ, ਠੀਕ ਹੋ? ਆਜੋ ਪੈੜਾ ਪੇੜਾ ਖਿਲਾ ਦਈਏ ਤੇ ਲਵ ਜੂ ਮੇਰੀਆਂ ਭਤੀਜੀਆਂ ਨੂੰ ਸਾਰੀਆਂ ਨੂੰ। ਹੋਰ ਦੱਸੋ ਗੱਲਬਾਤ, ਠੀਕ ਹੋ?
ਆਪਣੀ ਪਲੱਸ ਟੂ ਜੀ।
ਹਾਂਜੀ, ਪਿੰਡ ਨੂੰ ਜਾ ਰਿਹਾ ਸੀ ਮਿੱਤਰ ਪਿਆਰਿਓ, ਆਪਣੇ ਭਤੀਜ ਆ ਗਏ। ਭਤੀਜ ਪਲੱਸ ਟੂ ਆ ਕਲਾਸ?
ਹਾਂ ਜੀ ਹਾਂ।
ਠੀਕ ਆ ਠੀਕ ਆ, ਭਤੀਜ ਉਰੇ ਟਿਊਸ਼ਨ ਲੱਗੇ ਹੋਏ ਨੇ। ਹੋਰ ਦੱਸੋ ਗੱਲਬਾਤ, ਕੋਈ ਖਾਣਾ ਪੀਣਾ ਕੁਛ ਯਾਰ?
ਨਾ ਵਧੀਆ ਜੀ, ਤੁਸੀਂ ਦੱਸੋ ਜੀ। ਨਾ ਨਾ, ਧੰਨਵਾਦ ਜੀ।
ਹੈਂ, ਦੱਸ ਦੋ, ਕਿਸੇ ਵੀਡੀਓ 'ਚ ਕੋਈ ਕਮੀ ਪੇਸ਼ੀ ਲੱਗਦੀ ਹੋਵੇ ਦੱਸੋ ਉਹ ਗੱਲਬਾਤ।
ਹਾਂ ਜੀ। ਨਾ ਨਾ ਜੀ। ਨਾ ਨਾ ਜੀ, ਓਕੇ ਰਿਪੋਰਟ ਹੈ ਜੀ।
ਨਹੀਂ ਕਈ ਵਾਰ ਹੁੰਦਾ ਚੱਲ ਬੰਦੇ ਤੋਂ ਹੋ ਜਾਂਦਾ ਮਾੜਾ ਮੋਟਾ। ਹੋਰ ਦੱਸ, ਓਕੇ ਆ ਗੱਲਬਾਤ?
ਸਭ ਵਧੀਆ ਜੀ, ਤੁਸੀਂ ਸੁਣਾਓ।
ਆ ਜਾ ਪਿੰਡ ਲੈ ਚੱਲਦਾ ਯਾਰ।
ਨਾ ਨਾ ਜੀ, ਬਸ ਜੀ ਟਿਊਸ਼ਨ ਲਾਈ ਜੀ, ਟਿਊਸ਼ਨ ਲਾਈ ਜੀ।
ਹੈਂ, ਠੀਕ ਆ ਠੀਕ ਆ, ਲਾ ਲਓ ਲਾ ਲਓ ਟਿਊਸ਼ਨ। ਹੋਰ ਦੱਸੋ ਗੱਲਬਾਤ?
ਸਭ ਵਧੀਆ ਜੀ।
ਬਸ ਠੀਕ ਆ ਠੀਕ ਆ, ਓਕੇ ਚਾਹੀਦਾ ਪੁੱਤ।
ਟਿਊਸ਼ਨ ਆਏ ਵੇ ਦੀ ਭਤੀਜੇ, ਦੇਖ ਲਓ ਵਿਚਾਰੇ, ਉਹ ਉਧਰੋਂ ਮੋਟਰਸਾਈਕਲ ਮੋੜ ਕੇ ਲਿਆਏ ਨੇ ਯਾਰ। ਪੜਿਆ ਲਿਖਿਆ ਕਰੋ ਯਾਰ ਭਤੀਜਿਓ, ਤੁਹਾਡੇ ਨਾਲੇ ਹੈਗਾ ਤੁਹਾਡਾ ਚਾਚਾ, ਲਵ ਜੂਆ ਮੇਰੇ ਜਿਗਰ ਦੇ ਟੋਟਿਆਂ ਨੂੰ। ਚੱਲਦੇ ਆਂ ਜੀ ਹੁਣ ਪਿੰਡ ਨੂੰ। ਹਾਂਜੀ, ਘਰੇ ਆ ਗਏ ਸੀਗੇ ਆਪਾਂ ਤੇ ਆ ਜਾਓ ਤੁਹਾਨੂੰ ਫਿਸ਼ ਖਿਲਾ ਦਈਏ ਯਾਰ। ਓਕੇ ਆ ਗੱਲਬਾਤ ਆ, ਲਵ you, love you ਜਿਗਰ ਦੇ ਟੋਟੇ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਕਿਵੇਂ ਹੋ ਸਾਰੇ, ਠੀਕ ਹੋ? ਤੇ ਅੱਜ ਹੁਣ ਪਹਿਲਾਂ ਚੱਲੇ ਆ ਮੋਟਰ ਤੇ, ਛਿੱਟਾ ਮਾਰ ਰਹੇ ਨੇ ਕਣਕ ਦਾ। ਤੇ ਅੱਜ ਇੱਕ ਰਿਸ਼ਤੇਦਾਰੀ 'ਚ ਭੋਗ ਹੈਗਾ ਏ ਰਾਏਪੁਰ ਸਾਈਡ ਤੇ, ਉੱਧਰ ਜਾਣਾ ਏ, ਜੁੜੇ ਰਹੋ। ਹਾਂਜੀ ਮਿੱਤਰ ਪਿਆਰਿਓ, ਛਿੱਟਾ ਹੀ ਮਾਰ ਰਹੇ ਆ ਖੇਤਾਂ ਦੇ ਵਿੱਚ ਤੇ ਮੈਂ ਅੱਜ ਭੋਗ ਤੇ ਜਾਣਾ ਹੈਗਾ ਏ। ਤੇ ਕਹਿੰਦੇ ਇੱਥੇ ਉਹ ਫਿਰਦੇ ਦੀ ਕੋਈ ਫੋਟੋਆਂ ਖਿੱਚਦੇ ਕਿ ਅੱਗ ਲੱਗੀ ਆ ਇੱਥੇ। ਕਿ ਨਹੀਂ ਅੱਗ ਲਾਈ ਆ ਭਾਈ? ਹੈਂ ਦੱਸ, ਐਸੇ ਹੀ ਕੰਮਕਾਰ ਨੇ ਹੈਂ। ਸਾਡੇ ਉੱਥੇ ਗੱਠਾਂ ਪਈਆਂ ਨੇ, ਗੱਠਾਂ ਹੀ ਨਹੀਂ ਛੇਤੀ ਛੇਤੀ ਚੱਕਣ ਕੋਈ ਆ ਰਿਹਾ, ਕੀ ਕਰੂਗਾ ਜ਼ਿਮੀਂਦਾਰ ਹੈਂ? ਤੇ ਕੱਲ ਪਟਾਕੇ ਵੀ ਬਹੁਤ ਚੱਲ ਰਹੇ ਸੀ ਉਰੇ, ਪਤਾ ਨਹੀਂ ਕੀ ਚੱਕਰ ਦੀਗਾ। ਖਬਰਾਂ ਕਿਹਦੀ ਸ਼ੁਰਲੀ ਗਿਰਗੀ ਹੋਣੀ ਆ ਕਿਤੇ ਆ ਕੇ। ਚੱਲਦੇ ਆਂ ਜੀ ਹੁਣ ਆਪਾਂ। ਹੋਰ ਦੱਸੋ ਗੱਲਬਾਤ, ਠੀਕ ਹੋ? ਓਕੇ ਆ ਕੰਮ? ਉਹ ਦੇਖੋ ਕਬੂਤਰ ਪਿਆਰ ਕਰਦੇ ਜੀ ਜੀ ਜੀ, ਉਹ ਦੇਖ ਹਾਏ। ਚੱਲਦੇ ਹੈਂ। ਹਾਂਜੀ, ਸਖਾਲਾ ਪਿੰਡ ਆ ਹੈ ਨਾ?
ਹਾਂਜੀ।
ਹਾਂਜੀ, ਰਾਏਕੋਟ ਇੱਧਰ ਆਏ ਵੇ ਆ ਜੀ। ਆ ਮੇਰੇ ਭਤੀਜ ਆ ਗਏ ਸਾਰੇ, ਆਹ ਰਾਏਕੋਟ ਤੋਂ ਹੈਗੇ ਨੇ। ਕਿਹੜਾ ਪਿੰਡ ਆ ਪੁੱਤ ਤੁਹਾਡਾ?
ਝੋਲਡਾ ਪਿੰਡ ਆ ਮੇਰਾ, ਝੋਲਡਾ ਰਾਏਕੋਟ ਕੋਲੇ ਹੀ।
ਠੀਕ ਆ, ਸਾਰਿਆਂ ਦਾ?
ਨਹੀਂ, ਮੇਰਾ ਹਰਦਾਸਪੁਰ, ਸਾਡਾ ਕਾਲਸਾ ਜੀ।
ਨਹੀਂ।
ਅੱਛਾ, ਉਹ ਵੀ ਇੱਥੋਂ ਪੈਂਦਾ ਏ
ਹਾਂਜੀ ਹਾਂਜੀ।
ਹਾਂ, ਇੱਥੇ ਕੋਲ ਹੀ ਆ, ਹਾਂਜੀ, ਲੋਕਲ ਲੋਕਲ ਹੀ ਹੈ ਜੀ।
ਰਾਏਕੋਟ ਦੇ ਵਿੱਚ। ਠੀਕ ਆ, ਠੀਕ ਆ। ਹੋਰ ਦੱਸੋ ਮੁੰਡਿਓ ਗੱਲਬਾਤ ਕੋਈ?
ਬਹੁਤ ਵਧੀਆ, ਤੁਸੀਂ ਦੱਸੋ
ਠੀਕ ਆ?
ਵਧੀਆ ਵਧੀਆ ਜੀ।
ਜੀ, ਸੇਵਾ ਪਾਣੀ?
ਨਾ ਨਾ, ਬਸ ਸੇਵਕ ਕੋਈ ਮੈਂ ਸਪੈਸ਼ਲ ਆਉਂਗਾ ਮੈਂ ਅੱਜ ਦਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਕੋਈ ਨੀ, ਜ਼ਰੂਰ ਮਾਰ।
ਚੱਲ ਹੁਣ ਭੋਗ ਤੀ ਯਾਰ, ਠੀਕ ਨੀ?
ਹਾਂਜੀ।
ਉਹ ਮੈਂ ਸਪੈਸ਼ਲ ਸਮਾਂ ਕੱਢ ਕੇ ਆਉਂਗਾ ਫੇਰ, ਇੱਕ ਤੁਹਾਡੇ ਕੋਲ ਪੂਰਾ ਦਿਨ ਲਾ ਕੇ ਜਾਵਾਂਗੇ ਆਪਾਂ।
ਹਾਂਜੀ ਹਾਂਜੀ।
ਆ ਜਾਓ
ਹਾਂਜੀ ਹਾਂਜੀ, ਕੋਈ ਨੀ, ਜ਼ਰੂਰ
ਹੋਰ
ਜੀ, ਆ ਜਾਓ।
ਆਇਓ।
ਦੱਸੋ ਗੱਲਬਾਤ?
ਵਧੀਆ ਜੀ, ਵਧੀਆ।
ਹੋਰ ਵਧੀਆ, ਤੁਸੀਂ ਦੱਸੋ ਜੀ।
ਵਧੀਆ?
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਆ, ਵਧੀਆ ਹੀ ਚਾਹੀਦਾ ਭਤੀਜ। ਹਾਂਜੀ ਮਿੱਤਰ ਪਿਆਰਿਓ, ਆ ਭਤੀਜ ਦਾ ਅੱਜ ਆਪਣੇ ਦਾ ਜਨਮ ਦਿਨ ਵੀ ਆ। ਕਿੰਨੇ ਸਾਲ ਦਾ ਹੋ ਗਿਆ?
ਇੱਕੀਆਂ ਸਾਲਾਂ ਦਾ ਹੋ ਗਿਆ, ਬਾਈਵਾਂ ਲੱਗ ਗਿਆ ਜੀ।
ਠੀਕ ਆ, ਠੀਕ ਆ, ਠੀਕ ਆ। ਹਲੇ ਯਾਰ ਲੰਮੀਆਂ ਉਮਰਾਂ ਕਰੇ ਪ੍ਰਮਾਤਮਾ ਤੇਰੀਆਂ, ਲਵ ਜੂਆ ਤੈਨੂੰ।
ਹੂੰ।
ਭਤੀਜ ਕਹਿੰਦਾ ਪਾਰਟੀ ਕਰਨੀ ਆ ਚਾਚੇ, ਚੱਲਦੇ ਆ।
ਤੁਹਾਨੂੰ ਵੀ ਲਵ you ਜੀ।
ਮੈਂ ਕਿਹਾ ਮੇਰੇ ਨਾਲ ਘਰ ਦੇ ਨੇ ਯਾਰ ਅੱਜ ਨਹੀਂ, ਜ਼ਰੂਰ ਆਪਾਂ ਕਿਤੇ ਬਹਿ ਜਾਂਦੇ। ਮੇਰੇ ਵੱਲੋਂ ਤੈਨੂੰ ਬਹੁਤ ਬਹੁਤ ਮੁਬਾਰਕਾਂ ਯਾਰ।
ਚੱਲ ਕੋਈ ਨਾ, ਫੇਰ ਕਦੇ ਆ ਜਿਓ ਜੀ।
ਹਾਂਜੀ, ਆ ਵੀ ਭਤੀਜ ਮਿਲ ਗਏ ਆਪਣੇ, ਆ ਵੀ ਇੱਥੋਂ ਹੀ ਹੈਗੇ ਨੇ ਪਿੰਡ ਤੋਂ। ਠੀਕ ਹੋ ਮੁੰਡਿਓ?
ਹਾਂਜੀ ਹਾਂਜੀ, ਠੀਕ ਆ ਜੀ।
ਵਧੀਆ ਚੱਲਦੀ ਆ ਪੜ੍ਹਾਈ ਲਿਖਾਈ?
ਹਾਂਜੀ ਹਾਂਜੀ, ਵਧੀਆ ਚੱਲਦੀ।
ਠੀਕ ਆ, ਠੀਕ ਆ। ਇੱਧਰ ਆ ਜਾ, ਇੱਧਰ ਕਾਲਸ ਜੀ ਆਉਂਦੀ ਆ ਮਾੜੀ ਜੀ।
ਹਾਂਜੀ ਹਾਂਜੀ।
ਆ ਜਾ ਵੀ ਬਾਬਾ। ਉਹ ਠੀਕ ਆ?
ਹਾਂਜੀ ਹਾਂਜੀ, ਸੈੱਟ ਆ ਜੀ।
ਠੀਕ ਆ, ਸੈੱਟ ਹੀ ਚਾਹੀਦਾ। ਤੇਰੀ ਬੀਏ ਆ?
ਬੀ ਏ ਜੀ, ਸਰਦਾਰ।
ਠੀਕ ਆ। ਤੇਰੀ ਪਲੱਸ ਟੂ ਹੈ?
ਹਾਂਜੀ ਹਾਂਜੀ।
ਹਾਂ, ਉਹ ਮੁੰਡੇ ਕਰਦੇ ਹੁੰਦੇ ਨੇ। ਇੱਧਰ ਆ ਗਏ ਜੀ ਅਸੀਂ ਸਪਾਰ। ਆ ਆ ਗਿਆ ਜੀ ਅਹਿਮਦਗੜ੍ਹ ਦਾ ਬਾਜ਼ਾਰ, ਅਹਿਮਦਗੜ੍ਹ। ਹਾਂਜੀ, ਵਾਪਸ ਜਾ ਰਹੇ ਸੀ ਤੇ ਇੱਥੇ ਤੇਲ ਪਵਾਉਣ ਲੱਗ ਗਏ ਪੈਟਰੋਲ ਪੰਪ ਤੇ। ਅੱਜ ਮਿਲੇ ਯਾਰ ਰਾਏਕੋਟ ਵਾਲੇ ਭਤੀਜ, ਉੱਥੇ ਉਹ ਆ ਗਏ ਦੀ ਜਿੱਥੇ ਮੈਂ ਗਿਆ ਵਿਆ ਸੀ, ਪੰਦਰਾਂ ਸੋਲਾਂ ਜਾਣੇ। ਵਧੀਆ ਲੱਗਿਆ ਮਿਲ ਕੇ ਰਾਏਕੋਟ ਵਾਲਿਓ, ਲੱਭ ਜੂਆ ਕਦੇ ਸਪੈਸ਼ਲ ਤੁਹਾਡੇ ਸੁਧਾਰ ਕਾਲਜ ਆ ਕੇ ਜਾਊਂਗਾ।
ਹਾਂਜੀ ਦੋਸਤੋ, ਆ ਦੂਰ ਤੋਂ ਬਾਹਰ ਤੋਂ ਕਰੋ ਦਰਸ਼ਨ ਗੁਰਦੁਆਰਾ ਰਾੜਾ ਸਾਹਿਬ। ਹਾਂਜੀ ਸੱਜਣੋ, ਖੰਨੇ ਦੀਗੇ, ਮੈਂ ਚੱਲ ਜਾਂਦੇ ਹੋਏ ਆ ਲੈ ਚੱਲੀਏ ਪੀਜ਼ਾ ਜਾਂ ਟਿੰਮੀ ਟੌਮ। ਤੇ ਜਿਹੜੇ ਯਾਰ ਅੱਜ ਮੈਨੂੰ ਭਤੀਜ ਮਿਲੇ ਨੇ ਉੱਥੇ ਰਾਏਕੋਟ ਸਾਈਡ ਜਿੱਧਰ ਗਿਆ ਹੋਇਆ ਸੀਗਾ ਮੈਂ, ਉਹ ਜਨਮ ਦਿਨ ਤੀ ਭਤੀਜ ਦਾ, ਕਹਿੰਦਾ ਚਾਚੇ ਪਾਰਟੀ ਕਰਨੀ ਆ, ਚੱਲ ਚੱਲੀਏ ਸ਼ਹਿਰ ਨੂੰ। ਮੈਂ ਕਿਹਾ ਯਾਰ ਮੇਰੇ ਨਾਲ ਫੈਮਿਲੀ ਹੈਗੀ ਆ, ਮਾਤਾ ਹੁਣੀ ਨੇ। ਮੈਂ ਕਿਹਾ ਨਹੀਂ, ਮੈਂ ਤੁਹਾਡੇ ਨਾਲ ਜ਼ਰੂਰ ਚੱਲਦਾ। ਮਤਲਬ ਬਹੁਤ ਭਤੀਜਿਆਂ ਨੇ ਆਦਰ ਮਾਣ ਕੀਤਾ। ਕੋਈ ਗੱਲ ਨਹੀਂ ਭਤੀਜਿਓ, ਤੁਹਾਡੇ ਕਾਲਜ ਆ ਕੇ ਜਾਊਂਗਾ ਕਿਸੇ ਦਿਨ ਮੈਂ ਜ਼ਰੂਰ, ਪੱਕਾ ਸੁਧਾਰ। ਚਲੋ ਹੁਣ ਚੱਲਦੇ ਆਂ ਜੀ ਆਪਾਂ ਪਿੰਡ ਨੂੰ। ਰਸਤੇ 'ਚ ਮਾਸੀ ਉਹਨਾਂ ਨੂੰ ਵੀ ਛੱਡਣਾ ਏ ਆਪਾਂ, ਜਿਵੇਂ ਇੱਥੇ ਮੰਡੀ ਗੋਬਿੰਦਗੜ੍ਹ। ਚੱਲਦੇ ਆਂ ਜੀ ਹੁਣ ਆਪਾਂ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਜਿਗਰ ਦੇ ਟੋਟਿਓ, ਹੁਣ ਆਲੂਆਂ 'ਚ ਰਿਓ ਵੀ ਪਾਉਣਾ ਹੈਗਾ, ਕੇਰਨਾ ਹੈਗਾ, ਤੇ ਮੈਂ ਜਾ ਰਿਹਾ ਚੰਡੀਗੜ੍ਹ, ਆਪਾਂ ਯੂਨੀਵਰਸਿਟੀ ਜਾਣਾ ਦੀ ਕੋਸ਼ਿਸ਼ ਕਰਾਂਗੇ, ਜਿੱਥੋਂ ਤੱਕ ਜਾਇਆ ਗਿਆ ਜਾਵਾਂਗੇ। ਠੀਕ ਆ ਜੀ, ਬਾਕੀ ਲਵ you, ਜੁੜੇ। ਕਿਹੜਾ ਪਿੰਡ ਆ?
ਆਪਣਾ ਚੁੰਨੀ ਹੈ ਜੀ।
ਅੱਛਾ, ਆ ਚੂਨੀ ਵਾਲੇ ਭਤੀਜ ਨੇ ਯਾਰ, ਚੰਡੀਗੜ੍ਹ ਨੂੰ ਜਾ ਰਿਹਾ ਸੀ ਧਰਨੇ ਤੇ, ਭਤੀਜ ਆ ਗਿਆ। ਤੁਸੀਂ ਨਹੀਂ ਜਾਣਾ ਮੁੰਡਿਓ? ਠੀਕ ਆ ਠੀਕ ਆ, ਉਹ ਠੀਕ ਆ, ਹਾਂ ਵਧੀਆ ਚਾਹੀਦਾ। ਹਾਂਜੀ ਮੋਹਾਲੀ ਪਹੁੰਚ ਗਏ ਜੀ ਆਪਾਂ। ਬਾਕੀ ਮੋਹਾਲੀ ਗੱਡੀ ਖੜਾ ਕੇ ਕੋਈ ਟੈਕਸੀ ਟੁਕਸੀ ਕਰਕੇ ਜਾਂਦੇ ਆ ਚੰਡੀਗੜ੍ਹ ਵੱਲ ਨੂੰ। ਹਾਂਜੀ ਮੋਹਾਲੀ ਬੈਠਾ ਸੱਤ ਫੇਸ, ਚਾਹ ਪੀਣ ਲੱਗਿਆ ਏ। ਉਹ ਗਾਹਾਂ ਗੱਡੀ ਤੇ ਨਾ ਝੰਡਾ ਲੱਗਿਆ ਹੋਇਆ ਸੀਗਾ, ਖੋਲ ਵੀ ਦਿੱਤਾ ਸੀ ਮੈਂ, ਗਾਹਾਂ ਜਾ ਕੇ ਗਲਤੀ ਹੋ ਗਈ ਫੇਰ ਲਾ ਲਿਆ। ਉਹਨਾਂ ਨੇ ਪਿੱਛੋਂ ਹੀ ਹੱਥ ਮਾਰਤਾ, ਮਤਲਬ ਅੰਦਰ ਨਹੀਂ ਜਾਣ ਦਿੱਤਾ। ਹੁਣ ਚਾਹ ਪੀ ਕੇ ਚਲੋ ਕੋਈ ਥ੍ਰੀ ਵੀਲਰ ਦੇਖਦੇ ਆ, ਫੇਰ ਕੋਸ਼ਿਸ਼ ਕਰਦੇ ਆ ਯੂਨੀਵਰਸਿਟੀ ਜਾਣ ਦੀ। ਹਾਂਜੀ ਇੱਥੇ ਉਹ ਹੈਗੇ ਆ ਮੋਹਾਲੀ, ਗਾਹਾਂ ਤਾਂ ਜਾਣ ਨਹੀਂ ਦੇ ਰਹੇ ਯਾਰ, ਪਤਾ ਨਹੀਂ ਕੀ ਚੱਕਰ ਆ। ਭਤੀਜਾ ਆ ਗਿਆ ਆਪਣਾ, ਮੋਹਾਲੀ ਤੋਂ ਹੀ ਆ, ਪਲੱਸ ਟੂ 'ਚ ਪੜ੍ਹਦਾ ਏ। ਹੁਣ ਕਰ ਵੀ ਕਿਆ ਸਕਦੇ ਆ ਯਾਰ, ਹੁਣ ਲੜ ਤਾਂ ਸਕਦੇ ਨਹੀਂ ਆਪਾਂ ਕਿਸੇ ਨਾਲ, ਠੀਕ ਆ ਨਾ। ਚਲੋ ਕੋਈ ਗੱਲ ਨਹੀਂ, ਜਿੰਨੇ ਵੀ ਉੱਥੇ ਪਹੁੰਚੇ ਨੇ ਸਭ ਦਾ ਧੰਨਵਾਦ ਯਾਰ, ਜਿੰਨਾ ਵੀ ਆਪਣਾ ਯੂਥ, ਬੜੇ ਵੀ ਛੋਟੇ ਵੀ ਯੂਨੀਵਰਸਿਟੀ ਪਹੁੰਚੇ ਨੇ, ਸਭ ਦਾ ਧੰਨਵਾਦ ਯਾਰ। ਹੁਣ ਯਾਰ ਜਾਣੇ ਨਹੀਂ ਦੇ ਰਹੇ, ਬੰਦਾ ਕੀ ਕਰੂਗਾ ਹੈਂ। ਕੋਈ ਗੱਲ ਨਹੀਂ, ਫੇਰ ਗੇੜਾ ਕੱਢੇ ਆਵਾਂਗੇ। ਤੁਸੀਂ ਪਹੁੰਚ ਗਏ, ਆਪਾਂ ਪਹੁੰਚ ਗਏ, ਇੱਕੇ ਗੱਲ ਆ। ਹੋਰ ਦੱਸ ਭਤੀਜਿਆ, ਖਾਣਾ ਕੁਛ ਤੂੰ?
ਨਾ ਨਾ, ਬਸ ਬਸ।
ਆ ਭਤੀਜ, ਕਿਵੇਂ ਦੀ ਤੇਰਾ ਬੈਰੀਕੇਡ ਜਦ ਤੂੰ ਸਵੇਰੇ ਗਿਆ ਏ?
ਬਸ ਸਵੇਰੇ ਜਦ ਮੈਂ ਗਿਆ ਸੀਗਾ ਉਦੋਂ ਤਾਂ ਜਿਹੜਾ ਰਾਤੀ ਨਾਕਾ ਲਾਇਆ ਹੁੰਦਾ ਡਰਿੰਕ ਐਂਡ ਡਰਾਈਵ ਵਾਲਾ, ਉਹੀ ਸੀਗਾ।
ਹਾਂ। ਹਾਂ ਹਾਂ, ਤੇ ਵਾਪਸੀ ਤੇ ਆਇਆ ਜਦ ਤੂੰ?
ਮਤਲਬ ਜਿਹੜਾ ਰਾਤੀ ਲਾਉਂਦੇ ਬਾਰਾਂ ਬਾਰਾਂ ਇੱਕ ਵਜੇ। ਵਾਪਸੀ ਵੇਲੇ ਤਾਂ ਪੱਕਾ ਬੈਰੀਕੇਡ ਸੀਗਾ, ਅੰਦਰ ਜਾਣ ਨਹੀਂ, ਸਾਰਾ ਸੀਲ ਕਰਤਾ।
ਅੱਛਾ, ਠੀਕ ਆ ਠੀਕ ਆ। ਅਭੀ ਭਤੀਜ ਚੰਡੀਗੜ੍ਹ ਗਿਆ ਹੋਣਾ ਸਵੇਰੇ। ਹਾਂਜੀ ਭਤੀਜ, ਕੋਈ ਹੱਲ ਨਹੀਂ ਹੈਗਾ ਯਾਰ, ਹੁਣ ਤਾਂ ਫਿਰ ਵਾਪਸੇ ਜਾਂਦੇ ਆ ਯਾਰ ਫਤਿਹਗੜ੍ਹ ਸਾਹਿਬ ਨੂੰ, ਜਦ ਜਾਣੇ ਨਹੀਂ ਦੇ ਰਹੇ ਅੱਗੇ, ਬਥੇਰੀ ਕੋਸ਼ਿਸ਼ ਕਰ ਲਈ ਯਾਰ ਦੋ ਪਾਸੇ। ਹਾਂਜੀ ਦੋਸਤੋ, ਜਾ ਰਿਹਾ ਏ, ਰੁਕ ਗਿਆ ਸੀ ਥੋੜਾ ਜਿਹਾ ਮੈਂ, ਥਾਣੇਦਾਰ ਦਾ ਫੋਨ ਆ ਗਿਆ ਸੀ, ਕਹਿੰਦਾ ਲਿਆਈ ਕੁਛ ਫੜ ਕੇ ਸ਼ਾਮ ਵਾਲਾ ਸਿਸਟਮ। ਮੈਂ ਕਿਹਾ ਚੱਲ ਕੋਈ ਨਾ ਲਿਆਉਂਗਾ ਮੈਂ। ਹਾਫ ਫਰਾਈ ਕਰਾ ਲਈ ਆਪਾਂ ਤੇ ਬਾਕੀ ਸ਼ਾਮ ਨੂੰ ਘਰ ਜਾ ਕੇ ਕਰ ਲਾਂਗੇ ਇਹਨੂੰ ਇੱਕ ਵਾਰ ਹੋਰ। ਹਾਂਜੀ, ਗੁਰਦੁਆਰਾ ਸਾਹਿਬ ਆ ਗਏ ਜੀ, ਫਤਿਹਗੜ੍ਹ ਸਾਹਿਬ, ਮੱਥਾ ਟੇਕਦੇ ਆ ਜੀ ਹੁਣ। ਉੱਥੇ ਦਾ ਯਾਰ ਐਂਟਰੀ ਨਹੀਂ ਦਿੱਤੀ ਹੈਗੀ ਕਿਸੇ ਨੇ, ਦੋ ਪਾਸੇ ਜਾ ਕੇ ਕੋਸ਼ਿਸ਼ ਕੀਤੀ ਆ ਆਪਦੀ। ਚਲੋ ਫਿਰ ਆਪਾਂ ਆ ਗਏ ਆਪਦਾ ਉੱਧਰ। ਇੱਕ ਨੇ ਨਾ ਦੂਏ ਲੋਟ ਮੈਸੇਜ ਕੀਤਾ ਅੱਜ, ਉਹ ਭਾਈ ਮੈਂ ਕਿਹੜਾ ਉੱਥੇ ਘੁੰਮਣ ਗਿਆ ਸੀ, ਮੇਰਾ ਦਿਮਾਗ ਖਰਾਬ ਆ ਕੇ ਮੈਂ ਮੋਹਾਲੀ ਜਾ ਕੇ ਮੋਹਾਲੀ ਤੋਂ ਵਾਪਸ ਮੁੜ ਕੇ ਆਉਂਗਾ। ਜਦੋਂ ਹੁਣ ਉੱਥੇ ਬੈਰੀਕੇਡ ਕੀਤੀ ਵੀ ਆ, ਨਹੀਂ ਜਾਣ ਦਿੰਦੇ ਝੰਡੇ ਵਾਲੀ ਗੱਡੀ ਨੂੰ, ਹੁਣ ਮੈਂ ਦੱਸੋ ਕੀ ਕਰ ਸਕਦਾ ਇਹਦੇ ਵਿੱਚ? ਕੋਈ ਚੱਕਰ ਨਹੀਂ ਹੈਗਾ ਆਪਣੇ, ਪਰ ਉੱਥੇ ਭਤੀਜ ਭਤੀਜੀਆਂ ਮਿੱਤਰ ਪਿਆਰੇ ਦਾ ਪਹੁੰਚ ਗਏ ਦੋਸਤ। ਹਾਂਜੀ, ਸਤਿ ਸ੍ਰੀ ਅਕਾਲ ਜੀ, ਫਤਿਹਗੜ੍ਹ ਸਾਹਿਬ ਖੜੇ ਆ ਜੀ। ਆ ਮੇਰੇ ਭਤੀਜ ਖੜੇ ਨੇ ਮਾਤਾ ਗੁਜਰੀ ਵਾਲੇ। ਕਿਹੜਾ ਪਿੰਡ ਆ ਤੁਹਾਡਾ? ਮਲੋਹ। ਠੀਕ ਆ ਠੀਕ ਆ, ਮਲੋਹ ਵਾਲੇ ਭਤੀਜ ਨੇ ਆ। ਫਿਰ ਕਰੂੰਗੇ ਮਦਦ ਜੇ ਮਲੋਹ ਆ ਜਾ ਮੈਂ?
ਹਾਂਜੀ ਹਾਂਜੀ ਜ਼ਰੂਰ।
ਇਲੈਕਸ਼ਨ 'ਚ ਭੈਣ ਚੋ ਕਿਤੇ ਡੱਬਾ ਨਾ ਨਾ ਖਾਲੀ ਖੜ ਕੇ ਨਾ ਹੁਣ ਫੇਰ ਤਾਂ ਟਾਈਮ ਪਿਆ, ਦੇਖਾਂਗੇ ਮੌਕੇ ਤੇ।
ਨਾ ਨਾ ਜੀ।
ਚੱਲ ਰੋਕ ਦੇ ਭਤੀਜ। ਹਾਂਜੀ, ਭਤੀਜ ਆ ਗਏ ਦੀ ਮਿਲਣ, ਹੁਣ ਚੱਲਦੇ ਆ ਆਪਾਂ ਪਿੰਡ ਨੂੰ। ਹਾਂਜੀ ਮਿੱਤਰ ਪਿਆਰਿਓ, ਪਿੰਡ ਨੂੰ ਜਾ ਰਹੇ ਹਾਂ। ਆ ਆਪਣੇ ਭਤੀਜ ਆ ਗਏ, ਸਾਰੇ ਮੁੰਡੇ ਪੜ੍ਹਦੇ ਨੇ ਆਪਣੇ ਭਤੀਜ। ਠੀਕ ਹੋ ਮੁੰਡਿਓ?
ਹਾਂਜੀ ਹਾਂਜੀ, ਵਧੀਆ ਜੀ।
ਓਕੇ ਆ ਗੱਲਬਾਤ?
ਬਸ ਓਕੇ।
ਬਸ ਠੀਕ ਆ, ਓਕੇ ਚਾਹੀਦੀ ਆ। ਹਾਂਜੀ, ਘਰੇ ਆ ਗਏ ਆਪਾਂ, ਟੌਮ ਟਿਮੀ ਬੈਠੇ ਨੇ ਤੇ ਹੁਣ ਆਪਾਂ ਤਿਆਰ ਕਰਾਂਗੇ ਫਿਸ਼ ਪਕੌੜਾ ਕਿਚਨ 'ਚ। ਹਾਂਜੀ ਦੋਸਤੋ, ਫਿਸ਼ ਬਣਾ ਰਹੇ ਹਾਂ ਪਕੌੜਾ। ਉੱਥੋਂ ਹਾਫ ਫਰਾਈ ਕਰਾ ਲਿਆਂਦੀ ਵੀ ਥੋੜੀ ਥੋੜੀ ਮੈਂ। ਯਾ ਦੇਖੋ ਕਿੰਨਾ ਵਧੀਆ ਕਲਰ ਬਣਿਆ ਏ। ਇਹਨੂੰ ਹਜੇ ਹੋਰ ਇੱਕ ਮਿੰਟ ਪਕਾਵਾਂਗੇ ਇਹਦੇ ਵਿੱਚ। ਇਹਨੂੰ ਫਿਰ ਬਾਹਰ ਕੱਢ ਕੇ ਚੰਗੀ ਤਰ੍ਹਾਂ ਤੇਲ ਨਿਚੋੜ ਕੇ ਫਿਰ ਇਹਨੂੰ ਵੀ ਫਰਾਈ ਕਰਾਂਗੇ, ਠੀਕ ਆ। ਹਾਏ ਨੀ ਮੇਰੇ ਜਿਗਰ ਦੇ ਟੋਟਿਓ, ਲਵ you ਆ ਓਏ ਤੁਹਾਨੂੰ ਟਰੱਕ ਭਰ ਕੇ। देखिए ऐसे एंड कलर देखिए आप, ये देखिए कितना ग्रेप्सी मतलब अच्छा हो गया है। अब इसे ज्यादा लाल कर दिया है इसको, अब इसको बाहर निकालेंगे। हंसिए मत, हंसिए मत। ये देखिए अब कैसा इसमें से लाजवाब कलर आ रहा है। ये नेचुरल नेचुरल कलर है दोस्तों। भतीज भतीजियों ऐसे बनाया कीजिए, ठीक है। अभी इसको डालेंगे इस लिफाफे में गर्म रहेगी ये। और दूसरे पीस भी हम इसमें अब डाल देंगे। आहिस्ता आहिस्ता डालना है, मतलब कि वो ना हो जाए। और बताइए आप, ठीक है। ये देखिए, अब इसको भी हम गर्म कर लेंगे। ਪਹਿਲੇ ਜੋ ਜਿਹੜਾ ਯਾਰ ਪਹਿਲਾਂ ਸਰੋਂ ਦਾ ਤੇਲ ਆ, ਉਹਨੂੰ ਪਹਿਲਾਂ ਸਮਾਰ ਕੇ ਕਾੜ ਲਿਆ ਕਰੋ, ਠੀਕ ਹੈ ਨਾ? ਫਿਰ ਐਨ ਲਾਜਵਾਬ ਚੀਜ਼ ਬਣ ਜਾਂਦੀ ਹੈਗੀ ਆ। अब इसे ऐसे बदल दो। बहुत आसान है बनाना, इसे फ्राई करना। इससे <laughs> हंसियो ना भतीजियो, सेहत भी अच्छी रहती है और जैसे ओके रिपोर्ट हो जाती है। आज लेना आप मजा ब्लॉग का। पूरी जम्मी जम्मी बन गई है, अभी लाल कलर नहीं आया इसमें। जब लाल कलर आ गया, इसे बाहर निकाल लीजिए, ठीक है जी। ਬਾਕੀ ਲਵ you ਆ, ਹੱਸਦੇ ਵਸਦੇ ਰਹੋ, ਖੁਸ਼ ਰਹੋ ਯਾਰ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ।